ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ।
ਨਾ ਪੁੱਤ।
ਤੇ ਪਲੀਜ਼ ਤੁਹਾਡੇ ਅੱਗੇ ਸਭ ਤੋਂ ਪਹਿਲਾਂ ਰਿਕੁਐਸਟ ਹੈ ਵੀ ਜੇਕਰ ਭੈਣ ਭਰਾ ਕੋਈ ਪਹਿਲੀ ਵਾਰ ਆਪਣਾ ਬਲੌਗ ਦੇਖ ਰਿਹਾ ਹੈ ਨਾ, ਤਾਂ ਸਭ ਤੋਂ ਪਹਿਲਾਂ ਸਬਸਕ੍ਰਾਈਬ ਜ਼ਰੂਰ ਕਰਿਓ ਹੈ ਨਾ। ਤੁਹਾਡਾ ਕੁਛ ਨਹੀਂ ਜਾਣਾ ਤੇ ਸਾਡਾ ਕੁਛ ਨਾ ਕੁਛ ਬਣ ਜਾਣਾ ਹੈ, ਤੇ ਤਾਂ ਕਰਕੇ ਕਹਿਣੇ ਵੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਟਾਈਮ ਹੋ ਗਿਆ ਜੀ ਪੌਣੇ ਦਸ ਦਾ। ਸਾਰੇ ਆਪੋ ਆਪਣੇ ਕਮਰਿਆਂ ਦੇ ਵਿੱਚ ਬੈਠੇ ਆ, ਕੋਈ ਬਾਹਰ ਨਿਕਲਣ ਦਾ ਨਾਮ ਨਹੀਂ ਲੈ ਰਿਹਾ। ਦੂਜੀ ਵਾਰ ਚਾਹ, ਜਿਹੜੀ ਦੂਜੀ ਵਾਰ ਦੀ ਚਾਹ ਹੁਣ ਪੌਣੇ ਦਸ ਵਜੇ ਪੀ ਰਹੇ ਆ, ਤੇ ਫਿਰ ਬਈ ਰੋਟੀਆਂ ਨੂੰ ਤਾਂ ਬਾਰਾਂ ਇੱਕ ਵੱਜਣਾ ਹੀ ਆ ਨਾ, ਫਿਰ ਕਿਹੜਾ ਕਿਸੇ ਨੂੰ ਹਜੇ ਭੁੱਖ ਆ। ਹਾਂ, ਸਿੰਮੂ ਜਿਹੜੀ ਰਿਬਨ ਖੋਲ ਕੇ ਆ ਗਈ, ਕਹਿੰਦੀ ਮੰਮਾ ਰਿਬਨ ਕਰ। ਨਵਰੀਤ ਕੌਰ ਵੀ ਹੁਣ ਪਹੁੰਚੀ ਹਜੇ। ਸਮਰੀਤ ਦੇ ਡੈਡੀ ਦੇਖ ਲਓ ਆ ਕਿ ਸੰਡੇ ਆ, ਮੈਂ ਤਾਂ ਅੱਜ ਸੌਣਾ ਹੀ ਆ, ਮੈਂ ਤਾਂ ਉੱਠਣਾ ਹੀ ਨਹੀਂ, ਕੋਈ ਕੰਮ ਨਹੀਂ ਕਰਨਾ, ਖੜੇ ਹੋ ਜਾਓ।
ਯਾਰ ਨਾ ਯਾਰ, ਐ ਨਾ ਬੇਟੇ, ਕੰਬਲ ਦੇ।
ਅਸੀਂ ਹੁਣ ਤਾਂ ਧਾਰਾਂ ਵਗੈਰਾ ਕੱਢ ਆਂਦੀਆਂ ਤੇ ਦੁੱਧ ਬਾਅਦ ਰਿੜਕ ਆਂਦਾ ਤੇ ਕੱਪੜੇ ਵਧੀਆ ਮੈਂ ਕੱਲ੍ਹ ਸ਼ਾਮ ਨੂੰ ਧੋ ਲਏ ਸੀ, ਤਾਂ ਕਰਕੇ ਮੈਨੂੰ ਕੋਈ ਬਾਹਰ ਹਜੇ ਕੋਈ ਕੰਮ ਹੈ ਨਹੀਂ।
ਨਹੀਂ,
ਅੱਧਾ ਕੁ ਵਿਹੜਾ ਸੁੰਭਰਿਆ ਹੀ ਮੈਂ, ਅੱਧਾ ਵਿਹੜਾ ਰਹਿੰਦਾ। ਮੈਨੂੰ ਆਏਂ ਆ ਵੀ ਜਦੋਂ ਸਾਰੇ ਪਸ਼ੂ ਵਗੈਰਾ ਬਾਹਰ ਕੱਢਣਗੇ ਤਾਂ ਮੈਂ ਫੇਰ ਸੁੰਭਰੂੰਗੀ, ਕਿਉਂਕਿ ਹੁਣ ਸੁੰਭਰਨ ਦਾ ਕੋਈ ਫਾਇਦਾ ਨਹੀਂ, ਫੇਰ ਪਸ਼ੂਆਂ ਦੀਆਂ ਪੈੜਾਂ ਜਿਹੀਆਂ ਹੋ ਜਾਣਗੀਆਂ, ਪੱਠੇ ਜਿਹੇ ਖਿੱਲਰ ਜਾਣਗੇ ਤੇ ਫਿਰ ਫਿਰ ਮੈਨੂੰ ਸੁੰਭਰਨਾ ਪੈਣਾ। ਕੁਛ ਧੁੰਦ ਨਾਲ ਹਜੇ ਵਿਹੜਾ ਗਿੱਲਾ ਜਿਹਾ, ਵੈਸੇ ਤਾਂ ਕੁਛ ਕੁ ਸੁੰਭਰਤਾ ਇੱਧਰੋਂ ਇੱਧਰੋਂ। ਹੁਣ ਮੈਨੂੰ ਐਂ ਵੀ ਸਾਰੇ ਬਾਹਰ ਨਾ ਨਿਕਲ ਨਿਕਲਣ ਬਾਹਰ, ਬਾਹਰ ਵੀ ਨਹੀਂ ਜਾ ਸਕਦੀ ਵੀ ਢੰਗ ਨਾਲ ਮੈਂ ਸਾਰੀਆਂ ਬੈੱਡ ਸ਼ੀਟ ਸਾਫ਼ ਕਰਾਂ ਹੈ ਨਾ, ਤਾਂ ਫੇਰ ਹੀ ਮੈਨੂੰ ਝਾੜੂ ਮਾਰਨ ਦਾ ਫਾਇਦਾ। ਤੇ ਹੁਣ ਬੈਠੇ ਆ, ਸੱਚੀ ਕੋਈ ਸਮਝ ਨਹੀਂ ਆਉਂਦੀ। ਜਦੋਂ ਬਾਰਾਂ ਇੱਕ ਵੱਜ ਗਿਆ ਉਦੋਂ ਬੌੜੀ ਦਹਾਈ ਕਰਨੀ ਹੈ ਵੀ ਦਿਨ ਗਿਆ ਦਿਨ ਗਿਆ ਹੈ ਨਾ, ਤੇ ਵੀ ਵਿਹਲੇ ਹੋਣ ਦਾ ਟਾਈਮ ਨਹੀਂ ਮਿਲਿਆ ਹੈਗਾ ਗਾ। ਤੇ ਉੱਧਰੋਂ ਹਾਂ ਹੁਣ ਵਿਹਲੇ ਬੈਠੇ ਆ ਤੇ ਉਦੋਂ ਆਏ ਹੋਊਗਾ ਵੀ ਕੰਮ ਕਰਕੇ ਵਿਹਲੇ ਹੋਣਾ ਗਾ ਹੈ ਨਾ, ਵੀ ਹੁਣ ਵਿਹਲੇ ਆ ਸਾਰੀ ਰਾਤ ਦੇ ਉਹੀ ਆਗੇ, ਤੇ ਹੁਣ ਬਸ ਉਹ ਕਰਨਾ ਹੈ।
ਤੇ ਹੁਣ ਵਿਹਲੇ ਹੀ ਬੈਠੇ ਆ।
ਹੁਣ ਬਸ ਮੈਂ ਉੱਠ ਕੇ ਝਾੜੂ ਚੱਕਦੀ ਆਏ ਤਾਂ ਫਿਰ ਜੀਅ ਨਹੀਂ ਕਰਦਾ ਹੈਗਾ ਬਿਸਤਰੇ ਛੱਡਣ ਨੂੰ। ਮੁੜ ਕੇ ਬੱਚਿਆਂ ਨੂੰ ਵੀ ਸਿਰ ਨਵਾਉਣਾ, ਆਪਣੇ ਵੀ ਸਿਰ ਨਹਾਉਣਾ। ਰਜਿਸਟਰ ਚੱਕ ਕੇ ਲੈ ਕੇ ਆਈ ਹਾਂ, ਉਹ ਵੀ ਕੰਪਲੀਟ ਕਰਨਾ। ਤੇ ਬਾਕੀ ਬਾਕੀ ਅੱਜ ਮੈਂ ਸੋਚਿਆ ਸੀਗਾ ਕੋਈ ਕੰਮ ਕਰਨ ਦਾ, ਤੇ ਪਰ ਮੈਨੂੰ ਟਾਈਮ ਨਹੀਂ ਮਿਲਣਾ।
ਕੀ? ਕੀ ਮੰਮਾ, ਮੈਨੂੰ ਵੀ ਦੱਸੋ।
ਆ ਮੈਂ ਅੱਜ ਮੈਂ ਸੋਚਿਆ ਸੀ, ਮੈਂ ਕਿਹਾ ਆਪਾਂ ਗਗਨ ਮਾਸੀ ਕੋਲ ਜਾ ਕੇ ਆਵਾਂਗੇ।
ਤੇ ਚੱਲੋ ਫਿਰ, ਮੈਂ ਤਾਂ ਰੈਡੀ ਹਾਂ।
ਹਾਂ ਰੈਡੀ ਆ, ਤੇ ਕੰਮ ਤਾਂ ਚਾਰ ਵਜੇ ਨਿਬੜਨਗੇ। ਕਿਸੇ ਕੰਮ ਨੂੰ ਹੱਥ ਲਾਇਆ?
ਕੰਮ ਚਾਰ ਵਜੇ। ਚਲੋ ਕੋਈ ਨੀ, ਚਾਰ ਵਜੇ ਨਿਬੜਨਗੇ, ਅਸੀਂ ਕੰਮ ਕਰਾ ਦਾਂਗੇ, ਤਿੰਨ ਵਜੇ ਮੁੱਕ ਜਾਣਗੇ।
ਹੂੰ
ਤਿੰਨ ਵਜੇ, ਤਿੰਨ ਵਜੇ ਵੀ ਨਾ ਹੋ ਕੇ ਦੋ ਵਜੇ ਹੋ ਕੇ ਆਣਗੇ।
ਗਰਮੀਆਂ 'ਚ ਜਾ ਕੇ ਆਵਾਂਗੇ, ਸੜਕ ਵਾਲੀ ਖਰਾਬ ਆ ਨਾ, ਸਕੂਟਰੀ ਚੱਲਣੀ ਨਹੀਂ, ਧੁੰਦ ਵਾਲੀ ਆ ਇੱਕ।
ਹੂੰ।
ਜਾਇਆ ਹੀ ਮਿਲਿਆ ਹੀ ਬਸ, ਖੈਰ ਸੁੱਖ ਸਭ ਰਾਜੀ ਬਾਜੀ।
ਮੈਂ ਤਾਂ ਨਹੀਂ ਮਿਲਿਆ।
ਤੇ ਬਾਕੀ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਉਂਦੇ ਆ। ਕੁਛ ਕੁ ਭੈਣਾਂ ਜਿਨ੍ਹਾਂ ਦੇ ਹੁਣ ਮਿਸ ਹੋਣ ਲੱਗ ਗਏ ਕਮੈਂਟ, ਯਾਨੀ ਕਿ ਕਦੇ ਉਹਨਾਂ ਦੇ ਭੈਣ ਦੇ ਕਮੈਂਟ ਆਏ ਨੇ। ਇੱਕ ਭੈਣ ਆਪਣੀ ਕਨੇ- ਕੈਨੇਡਾ ਦੇ ਵਿੱਚ ਆ, ਪ੍ਰੀਤ ਭੈਣ ਆ, ਉਹ ਆਪਾਂ ਨੂੰ WhatsApp ਤੇ ਵੀ ਮੈਸੇਜ ਕੀਤੇ ਸੀ। ਉਹਨਾਂ ਦਾ ਸਭ ਤੋਂ ਪਹਿਲਾਂ ਸ- ਉਹ ਤਾਂ ਭੈਣ ਦਾ ਬਹੁਤ ਬਹੁਤ ਧੰਨਵਾਦ ਆ ਹਨਾ, ਆਪਦੀ ਇੰਨੀ ਬਿਜੀ ਲਾਈਫ ਦੇ ਵਿੱਚੋਂ ਹਨਾ ਉਹ ਕੈਨੇਡਾ ਦੇ ਵਿੱਚ ਰਹਿੰਦੇ ਆ ਤੇ ਵੀ ਆਪਣੇ ਬਲੌਗ ਵਗੈਰਾ ਦੇਖਦੇ ਆ ਹਨਾ, ਸਾਰੀ ਫੈਮਿਲੀ ਉਹਨਾਂ ਦੀ ਉੱਥੇ ਆ। ਤੇ ਦੇਖੋ ਉੱਥੋਂ ਵੀ ਉਹ ਬਿਜੀ ਲਾਈਫ ਦੇ ਵਿੱਚੋਂ ਟਾਈਮ ਕੱਢ ਕੇ ਆਪਣੇ ਬਲੌਗ ਦੇਖਦੇ ਆ ਤੇ ਉਹਨਾਂ ਨੇ ਕਮੈਂਟ ਆ ਜਿਹੜਾ ਕਰਨਾ ਹੀ ਕਰਨਾ ਹੁੰਦਾ ਉਹ ਭੈਣ ਨੇ। ਤੇ ਬਾਕੀ ਆਪਾਂ ਸਾਰੇ ਭੈਣ ਭਰਾਵਾਂ ਦਾ ਹੀ ਵੀ ਧੰਨਵਾਦ ਕਰਦੇ ਨੇ, ਜਿਹੜੀਆਂ ਜਿੰਨੇ ਵੀ ਭੈਣ ਭਰਾ ਦਿੰਦੇ ਆ ਇੱਕ ਵਾਰੀ ਹਨਾ, ਜੇਕਰ ਉਹਨਾਂ ਦਾ ਮੈਸੇਜ ਆ ਜੇ ਤਾਂ ਬਸ ਇੰਨੇ ਨਾਲ ਐ ਜੇ ਹੋ ਜਾਂਦਾ ਵੀ ਆਹ ਭੈਣ ਭਰਾ ਜਿਹੜੇ ਆਪਣੇ ਬਲੌਗ ਦਿੰਦੇ ਆ।
ਬਸ ਇੱਕ ਛੋਟਾ ਜਿਹਾ ਕਮੈਂਟ ਛੱਡ ਦਿਆ ਕਰੋ।
ਛੋਟਾ ਜਿਹਾ ਕਮੈਂਟ ਛੱਡ ਦਿਆ ਕਰੋ, ਚਾਹੇ ਕੋਈ ਇਮੋਜੀ ਭੇਜ ਦਿਆ ਕਰੋ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿੱਥੋਂ ਤੱਕ ਆਪਣੀ ਵੀਡੀਓ ਪੈ। ਅੱਜ ਅੱਜ ਜਿਹੜਾ ਜੇ ਤੁਸੀਂ ਅੱਜ ਬਲੌਗ ਦੇਖੋਗੇ ਹਨਾ, ਤੇ ਇਹ ਤੇ ਤੁਸੀਂ ਆਪਦੇ ਪਿੰਡ ਦਾ ਤੇ ਸ਼ਹਿਰ ਦਾ ਨਾਂ ਜ਼ਰੂਰ ਲਿਖਿਓ। ਬਾਕੀ ਕੋਈ ਨਾਈਸ ਬਲੌਗ ਬੇਸ਼ੱਕ ਦੀ ਕੁਛ ਨਾ ਲਿਖਿਓ, ਆਪਦਾ ਨਾਂ, ਆਪਦੇ ਸ਼ਹਿਰ ਦਾ ਨਾਂ, ਸਾਨੂੰ ਪਤਾ ਲੱਗ ਜੂ ਵੀ ਸਾਡੀ ਵੀਡੀਓ ਜਿਹੜੀ ਕਿੱਥੋਂ ਤੱਕ ਜਾਂਦੀ ਹੈ, ਠੀਕ ਹੈ। ਤੇ ਮੈਨੂੰ ਇਸ ਚੀਜ਼ ਦੀ ਹਮ, ਮੈਨੂੰ ਇਸ ਚੀਜ਼ ਦੀ ਜ਼ਰੂਰ ਵੇਟ ਰਹੂਗੀ, ਮੈਂ ਐਕਸਾਈਟਡ ਹੋਊਂਗੀ ਇਹ ਚੀਜ਼ ਦੇਖਣ ਦੇ ਲਈ ਵੀ ਵਾਕਈ ਕਿਸੇ ਭੈਣ ਭਰਾਵਾਂ ਨੇ
ਆਪਦਾ ਨਾਂ, ਆਪਦੇ ਸ਼ਹਿਰ ਦਾ ਨਾਮ।
ਫਿਰ ਤੁਹਾਨੂੰ ਫਿਰ ਤੁਹਾਨੂੰ ਦੱਸਾਂਗੇ ਵੀ ਆਪਣੇ ਵਲੌਗ ਕਿੱਥੋਂ ਕਿੱਥੋਂ ਤੱਕ ਜਾਂਦੇ ਆ, ਹਨਾ।
ਆਪਣਾ ਬਲੌਗ ਦੇ ਕਿੱਥੋਂ ਤੱਕ ਜਾਂਦੇ ਆ। ਫਿਰ ਆਪਾਂ ਬਲੌਗ ਆ ਜਿਹੜਾ ਇੱਕ ਆਪਾਂ ਉਹ ਭੈਣਾਂ ਦੇ ਨਾਮ ਤੇ ਤੇ ਆਪਾਂ ਉਹ ਸ਼ਹਿਰ ਤੱਕ, ਸ਼ਹਿਰ ਦਾ ਨਾਮ ਜ਼ਰੂਰ ਲਵਾਂਗੇ ਵੀ ਕਿੱਥੋਂ ਕਿੱਥੋਂ ਤੱਕ ਆਪਣੀ ਵੀਡੀਓ ਪਹੁੰਚਦੀ ਹੈ ਹਨਾ।
ਹੂੰ।
ਤਾਂ ਭੈਣੇ ਪਲੀਜ਼ ਜੋ ਵੀ ਭੈਣ ਭਰਾ ਨੇ ਜੇ ਜਿਨ੍ਹਾਂ ਨੇ ਫੁੱਲ ਵਾਚ ਕੀਤਾ ਹੋਣਾ ਜਾਂ ਮੇਰੀਆਂ ਆਹ ਗੱਲਾਂ ਸੁਣੀਆਂ ਹੋਣੀਆਂ, ਉਹ ਜ਼ਰੂਰ ਲਿਖਣਗੇ ਵੀ ਕਿ- ਕਿਹੜੇ ਪਿੰਡ ਤੱਕ ਜਾਂਦੀ ਹੈ ਜਾਂ ਕਿਹੜੇ ਸ਼ਹਿਰ ਤੱਕ ਜਾਂਦੀ ਹੈ ਹਨਾ। ਜਿਨ੍ਹਾਂ ਨੇ ਇਹ ਚੀਜ਼ ਕਈ ਕੋਈ ਭੈਣ ਭਰਾ ਹੋਣਗੇ ਜਿਹੜੇ ਵੀ ਸਕਿੱਪ ਕਰਦੇ ਆ ਨਾ, ਪਲੀਜ਼ ਸਕਿੱਪ ਨਾ ਕਰਿਆ ਕਰੋ, ਫੁੱਲ ਵਾਚ ਕਰ ਲਿਆ ਕਰੋ। ਤੇ ਤਾਂ ਜੋ ਐਂ ਹੁੰਦਾ ਵੀ ਆਪਾਂ ਮਿਹਨਤ ਵੀ ਕਰਦੇ ਹਾਂ ਤੇ ਆਪਾਂ ਨੂੰ ਮਿਹਨਤ ਦਾ ਫਲ ਮਿਲੇ ਹਨਾ, ਕਿਉਂਕਿ ਬਹੁਤ ਜ਼ਿਆਦਾ ਆਪਣੀ ਸਾਰਿਆਂ ਦੀ ਬਿਜ਼ੀ ਲਾਈਫ ਹੁੰਦੀ। ਇਹ ਮੈਂ ਕਿਸੇ ਤੇ ਨਹੀਂ, ਆਪਾਂ ਇਹ ਗੱਲ ਥੋਪ ਨਹੀਂ ਰਹੇ ਹਨਾ, ਕਿਉਂਕਿ ਆਪਣਾ ਆਪਦਾ ਆਪਾਂ ਆਪ ਮਿਹਨਤ ਕਰਦੇ ਹਾਂ ਵੀ ਆਪਣੀ ਆਪ ਦੀ ਖੁਸ਼ੀ ਨਾਲ ਆਪਾਂ ਬਲੌਗ ਬਣਾਉਂਦੇ ਆ। ਕਈ ਕਿਸੇ ਭੈਣ ਭਰਾ ਭਰਾ ਦੇ ਮਾਈਂਡ ਦੇ ਵਿੱਚ ਹੋਊਗਾ ਵੀ ਅਸੀਂ ਕਿਹੜਾ ਤੁਹਾਨੂੰ ਕਿਹਾ ਹਨਾ, ਵੀ ਚਲੋ ਇਹ ਆਪਦੀ ਖੁਸ਼ੀ ਆ, ਪਰ ਐਂ ਵੀ ਆਪਾਂ ਅਸੈਪਟ ਕਰਦੇ ਹੁੰਦੇ ਆ ਵੀ ਚਲੋ ਆਪਾਂ ਮਿਹਨਤ ਕੀਤੀ ਹੈ, ਬਲੌਗ ਬਣਾਇਆ, ਤਾਂ ਵੀ ਤੁਸੀਂ ਵੀ ਜ਼ਰੂਰ ਹੈ ਜਿਹੜਾ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ ਹਨਾ। ਤੇ ਜੋ ਭੈਣ ਭਰਾ ਜਿਨ੍ਹਾਂ ਨੂੰ ਜਿਵੇਂ ਆਪਾਂ ਕਹਿ ਦਈਏ ਨਸ਼ੇ ਦੀ ਤਰ੍ਹਾਂ ਨਸ਼ਾ ਹੋ ਜਾਂਦਾ, ਮੈਂ ਖੁਦ ਬਹੁਤ ਬਲੌਗ ਦੇਣੀ ਆ ਤੇ ਵੀ ਆਪਾਂ ਨੂੰ ਇਵੇਂ ਹੁੰਦਾ ਵੀ ਉਸ ਟਾਈਮ ਤੇ ਬਲੌਗ ਪਾਈਏ, ਪਰ ਨਾ ਇੱਕ ਬਲੌਗ ਦੀ ਮੇਰੀ ਟਾਈਮ ਹੀ ਨਹੀਂ, ਕੋਈ ਸੈਟਿੰਗ ਨਹੀਂ ਬੈਠ ਰਹੀਗੀ ਵੀ ਕਿਹੜੇ ਟਾਈਮ ਪਾਇਆ ਕਰਾਂ। ਵੀ ਮੈਨੂੰ ਐਂ ਹੁੰਦਾ ਵੀ ਸਾਢੇ ਸੱਤ ਤੋਂ ਵੀ ਕਈ ਵਾਰੀ ਮੈਨੂੰ ਰਾਤ ਦੇ ਅੱਠ ਹੀ ਵੱਜ ਜਾਂਦੇ ਆ, ਵੀ ਟਾਈਮ ਲੇਟ ਹੋ ਜਾਂਦਾ। ਸਕੂਲ ਤੋਂ ਹੀ ਹੁਣ ਸਾਢੇ ਤਿੰਨ ਵਜੇ ਆਉਣੇ ਆ ਹਨਾ, ਤਾਂ ਫਿਰ ਉਦੋਂ ਆ ਕੇ ਵੀ ਨਹੀਂ ਟਾਈਮ ਮਿਲਦਾ। ਮੈਨੂੰ ਸਮਝ ਨਹੀਂ ਆਉਂਦੀ ਗੀ ਵੀ ਮੈਂ ਕਿਹੜੇ ਟਾਈਮ ਬਲੌਗ ਪਾਇਆ ਕਰਾਂ। ਗਰਮੀਆਂ ਦੇ ਵਿੱਚ ਤਾਂ ਐਵੇਂ ਹੁੰਦਾ ਗਾ ਵੀ ਚਲੋ ਸਕੂਲ ਤੋਂ ਟਾਈਮ ਨਾਲ ਆ ਜਾਣੇ ਦੋ ਸਵਾ ਦੋ ਵਜੇ ਹਨਾ, ਤਿੰਨ ਵਜੇ ਨੂੰ ਜਿਹੜਾ ਮੈਂ ਬਲੌਗ ਵਗੈਰਾ ਅਪਲੋਡ ਕਰ ਦਿੰਦੀ ਆ। ਬਾਕੀ ਬਸ ਤੁਸੀਂ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਰਿਹਾ ਕਰਿਆ ਕਰੋ ਹਨਾ, ਵੀ ਜਦੋਂ ਵੀ ਮੇਰਾ ਬਲੌਗ ਅਪਲੋਡ ਹੁੰਦਾ ਵੀ ਤੁਹਾਡੇ ਕੋਲ ਜਿਹੜਾ ਨੋਟੀਫਿਕੇਸ਼ਨ ਹੋ ਜੇ ਵੀ Chahal Vlogs ਦਾ ਜਿਹੜਾ ਬਲੌਗ ਆ ਉਹ ਆ ਗਿਆ ਗਾ। ਤੇ ਚਲੋ ਜੀ ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਉਠਾਉਣੇ ਆ, ਚੱਕਦੇ ਆ ਬਿਸਤਰੇ ਤੇ ਕਰਦੇ ਆ ਆਪਾਂ ਝਾੜੂ ਪੋਚੇ ਦਾ ਕੰਮ ਕੰਪਲੀਟ। ਤੇ ਬਾਕੀ ਜੋ ਵੀ ਦਿਨ ਦੇ ਵਿੱਚ ਬਲੌਗ ਹੈ ਜਿਹੜਾ ਆਪਣਾ ਬਣੂਗਾ ਤੇ ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਤੁਸੀਂ ਜੋ ਚੀ- ਇਹ ਜੋ ਗੱਲ ਮੈਂ ਇਹ ਤੋਂ ਪਹਿਲਾਂ ਕਹੀ ਆ ਤਾਂ ਜ਼ਰੂਰ ਉਹਦਾ ਤੁਸੀਂ ਮੈਨੂੰ ਮੈਸੇਜ ਜ਼ਰੂਰ ਕਰਨਾ।
ਓਕੇ?
ਹਾਂ।
ਉੱਠੋ ਤੁਸੀਂ ਵੀ, ਪਸ਼ੂ ਬਾਹਰ ਕੱਢੋ।
ਨਹੀਂ, ਮੈਂ ਪਲੀਜ਼ ਦੋ ਮੈਨੂੰ ਐ ਨਾ ਕਰ। ਮੈਨੂੰ ਧੁੱਪ ਧੁੱਪ ਨਿਕਲਿਆ ਹੁੰਦੇ ਨਾ।
ਦੋ ਮਿੰਟ ਕਿਹਾ ਤੁਸੀਂ। ਧੁੱਪ ਤਾਂ ਨਿਕਲਦੀ ਆਉਂਦੀ ਹੈਗੀ, ਧੁੰਦ ਕੋਈ ਨਹੀਂ ਤੇ ਸ਼ੀਸ਼ਿਆਂ ਤੇ ਧੁੰਦ ਜੰਮੀ ਹੋਈ ਹੈਗੀ।
ਨਹੀਂ ਨਹੀਂ, ਧੁੱਪ ਹੈਗੀ ਆ, ਮੈਂ ਵੇਖੀ ਆ ਬਾਹਰ।
ਮੈਨੂੰ ਕੀ ਆ। ਹਾਂ।
ਬਾਲ ਖੁੱਲੇ ਰੱਖेंगी?
ਹੋਰ ਕੀ ਕਰਾਂ ਫਿਰ, ਹੁਣ ਗਿੱਲੇ ਆ। ਲਓ ਜੀ, ਬੈਠੇ ਸੀਗੇ ਬਿਸਤਰੇ 'ਚ ਤੇ ਕੀ ਪਲਾਨ ਬਣਿਆ ਨਹੀਂ, ਜਾਣੀ ਕਿ ਬੈ- ਘਰ ਦੇ ਕੰਮਾਂ ਕਾਰਾਂ ਦਾ ਪਲਾਨ ਹੀ ਸੀਗਾ।
ਵੈਸੇ ਸੋਹਣੇ ਲੱਗ।
ਪਿੱਛੇ ਹੋ ਜਾ ਪੁੱਤ।
ਹੂੰ, ਨਹੀਂ, ਐਵੇਂ ਸ਼ੀਸ਼ੇ ਤੇ ਲਗਾ ਦੂੰਗਾ।
ਪਲਾਨ ਸਾਡਾ ਕਿਤੇ ਜਾਣ ਦਾ ਨਹੀਂ ਸੀਗਾ, ਫਿਰ ਇੱਕਦਮ ਹੀ ਜਿਹੜਾ ਪਲਾਨ ਬਣ ਗਿਆ ਭੂਆ ਕੇ ਪਿੰਡ ਜਾਣ ਦਾ। ਆਪਣੇ ਨਾ ਫੁੱਫੜ ਜੀ ਫੁੱਫੜ ਜੀ ਦਾ ਆਪਰੇਟ ਹੋਇਆ ਸੀ ਤੇ ਪਾਪੇ ਵਰਗੇ ਤਾਂ ਜਾਇਆ ਸੀ।
ਠੀਕ ਨੇ।
ਅਸੀਂ ਕਿਹਾ, ਮੰਮੀ ਕਹਿੰਦੀ ਚੱਲ ਅੱਜ ਤੁਸੀਂ ਜਾ ਆਇਓ ਵੀ ਸੰਡੇ ਆ ਹਨਾ, ਛੁੱਟੀ ਆ, ਤੇ ਟਾਈਮ ਤਾਂ ਸਾਢੇ ਬਾਰਾਂ ਦਾ ਹੋ ਗਿਆ। ਫਿਰ ਜਦੋਂ ਦਸ ਵਜੇ ਤਾਂ ਬਿਸਤਰਿਆਂ 'ਚ ਬੈਠੇ ਸੀਗੇ, ਕਿਹੜਾ ਕੋਈ ਪਲੈਨਿੰਗ ਸੀਗੀ। ਫਿਰ ਜਲਦੀ ਜਲਦੀ ਜਿੰਨੇ ਕੁ ਕੰਮ ਨਿਬੜੇ ਉਹਨੇ ਨਿਬੇੜੇ। ਤੇ ਅੱਜ ਭਾਂਡੇ ਮੇਰੇ ਸਾਰੇ ਪਏ ਆ ਮਾਂਜਣ ਵਾਲੇ ਤੇ ਮੰਮੀ ਮਾਂਜੂ, ਮੰਮੀ ਲੜੀ ਜਾਂਦੀ ਆ, ਕਹਿੰਦੀ ਕਹਿੰਦਾ ਨਹੀਂ। ਆ ਗਈ ਜੀ, ਆ ਗਈ। ਯਾਰ ਮੇਰੀਆਂ ਕੋਟੀਆਂ ਕਿੱਧਰ ਗਈਆਂ? ਜਿੱਦ ਮੈਨੂੰ ਆਏ ਸੀ ਮੈਂ ਸਾਰਾ ਕਮਰਾ ਸੈੱਟ ਕਰੂੰ, ਉੱਥੇ ਪਤਾ ਨਹੀਂ ਪਿਆ।
ਆ ਪਾ ਦੋ ਨਾ, ਕਿੰਨੀ ਸੋਹਣੀ ਆ।
ਇਹ ਭਾਰੀ ਵਾਲੀ ਹੈ, ਗਰਮੀ ਆ ਹੁਣ ਤਾਂ।
ਫਰੋਲ
ਤੇ ਚੱਲ ਉੱਥੇ।
ਆੜੀ ਪਾ ਲਓ ਨਾ, ਦੂਸਰੀ।
ਕਿਹੜੀ?
ਦੂਸਰੀ ਸੀ।
ਖੜ ਜਾ।
ਵਾਈਟ ਜੀ।
ਚੱਲ ਮੈਂ ਬਾਹਰ ਕੇ ਆਉਣੀ ਆ, ਬਾਹਰ ਚੱਲ।
ਠੀਕ ਹੈ। ਤਿਆਰ ਹੋ ਜਾਏਗੀ।
ਹਾਂਜੀ ਪੁੱਤ।
ਤਿਆਰ ਹੋਗੇ?
ਹਾਂਜੀ।
ਵੇ ਆ ਕੋਈ ਹੋਏ।
ਸੁਰਿੰਦਰ ਚਾਚੂ ਦੀ ਹੈ।
ਅੱਛਾ।
ਹੂੰ।
ਹੂੰ।
ਇੱਕ ਮਿੰਟ ਖੜ ਜਾ।
ਦਾ ਨਹੀਂ ਪੀਣੀ ਮੈਂ।
ਚਾਹ ਪੀ ਬਹਿ ਹੁਣ ਇੱਥੇ ਫਿਰਦੀ ਆ। ਨਹੀਂ ਪੀਣੀ ਤੇ ਪਈ ਰਹੂਗੀ, ਖਰਾਬ ਹੋ ਗਈ ਉਹਨੂੰ।
ਉੱਥੇ ਵੀ ਪੀਣੀ ਆ ਜਾ ਕੇ, ਉੱਥੇ ਵੀ ਪੀਣੀ ਆ ਜਾ ਕੇ ਨਾ।
ਉੱਥੇ ਪੀ ਲਈ, ਇੱਥੇ ਪੀ ਲੈ।
ਨਾ।
ਉੱਥੇ ਭਾਵੇਂ ਕਰਕੇ ਨਾ ਦੇਣ ਉਹ।
ਨਹੀਂ ਦਿੰਦੇ ਹੁੰਦੇ, ਹੋਰ ਕੀ।
ਉਹ ਆਖਦੇ ਜੇ ਨਮੂ ਆਈ ਫੇਰ ਨਹੀਂ ਅਸੀਂ ਕਰਨੀ ਜੀ।
ਦੋ ਗੁੱਠਿਆਂ ਦੇ ਨੌ ਪਾਲਸ ਲਾਈਏ। ਵਾਲ ਮੇਰੇ ਗਿੱਲੇ ਹਰ ਕੇ ਅੱਜ ਪਹਿਲੀ ਵਾਰ ਐਂ ਕਲਚਰ ਚ ਲਾਇਆ ਤੇ ਅਸੀਂ ਬੀਬੀ ਨੂੰ ਅੱਜ ਤਿਆਰ ਕਰ ਲਿਆ।
ਤੇ ਆ ਗਿਆ।
ਠਿਆ ਗਿਆ ਕਲਚਰ। ਬੀਬੀ ਨੂੰ ਤਿਆਰ ਕੀਤਾ ਵੀ ਚੱਲ ਤੂੰ ਵੀ ਮਿਲ ਆਈ ਆਪਦੀਆਂ ਧੀਆਂ ਨੂੰ, ਤੇ ਇੱਕ ਆਪਣੀ ਭੂਆ ਆਈ ਹੋਈ ਹੈ, ਬਾਹਰੋਂ ਆਏ ਆ ਤੇ ਮਿਲੇ ਆਉਣਗੇ ਬੀਬੀ।
ਹੋਰ ਉਰੇ ਲਿਆ ਬੀਬੀ, ਬਾਕਰ ਕੋਲੇ ਹੀ ਲਿਆ।
ਆ ਜਾ, ਆ ਜਾ।
ਆ ਦੇਣੀ ਹੈ।
ਬਾਕਰ ਪਾਸੇ ਰੱਖ ਦਾਂਗੇ।
ਕੋਈ ਨਹੀਂ, ਖੁੰਡੀ ਤਾਂ ਤੈਨੂੰ ਵਿੱਚ ਫੜਾ ਦਿਆਂਗੇ, ਤੂੰ ਕਿਹੜਾ ਬਾਕਰ ਨਾਲ ਹੀ ਬਹਿ ਜਾ।
ਅਸਮੂ ਚੱਕ ਉਹ ਛਾਲ ਚੱਕ ਪੁੱਤ।
ਠੀਕ, ਚੱਕ ਲੈਣਾ ਮੈਂ।
ਹੱਥ ਪਾ ਤੂੰ ਬੀਬੀ ਨੂੰ।
ਇਹ ਤੁਰਨਾ ਨਹੀਂ ਹੁੰਦਾ ਗਾ।
ਖੁੰਡੀ ਨਾ ਖੁੰਡੀ ਨਾਲ ਤੁਰਨਾ ਭੁੱਲ ਗਈ।
ਤੁਰਨਾ ਭੁੱਲ ਗਈ ਬੀਬੀ ਖੁੰਡੀ ਨਾਲ। ਪਿੱਛੇ ਹੋ ਜਾ ਪੁੱਤ, ਪਿੱਛੇ ਹੋ ਜਾ। ਮਿਲਾ ਕੇ ਲਿਆਉਣੇ ਆ ਬੀਬੀ ਨੂੰ।
ਮੈਂ ਵੀ ਆਣਾ।
ਤੂੰ ਉਧਰਲੇ ਪਾਸੇ ਬਹਿ ਜਾ ਪੁੱਤ।
ਦੂਜੇ ਪਾਸੇ ਬਹਿ ਜਾ ਤੂੰ।
ਮੰਮੀ, ਮੈਂ ਮੂਹਰੇ ਬਹਿਣਾ।
ਮੰਮੀ ਭਾਂਡੇ ਮਾਂਜ,
ਮੰਮਾ,
ਹੂੰ।
ਮੰਮੀ ਭਾਂਡੇ ਮਾਂਜ ਲਈ।
ਮੂਹਰੇ ਬੈਠਣਾ।
ਮੰਮੀ ਭਾਂਡਿਆਂ ਦੇ ਨਾਂ ਤੇ ਬੋਲਣੋਂ ਹਟ ਗਈ ਮੰਮੀ ਨੇ।
ਮੰਮੀ ਕਹਿੰਦੀ ਮੈਥੋਂ ਨਹੀਂ ਮਾਂਜਦੇ, ਚੱਲ ਆ ਕੇ ਮਾਂਜ ਲਾਂਗੇ ਫਿਰ, ਰਹਿਣ ਦੇ, ਪਏ ਰਹਿਣ ਦੇ।
ਮੰਮੀ ਆਇਆ ਕਰੇ ਟੋਕਰਾ ਮੁੱਦਾ ਮਾਰਦੀ।
ਰੋਜ਼ ਮਾਂਜ ਕੋਈ ਅੱਗੇ ਤੇ ਇੰਨੀ ਰੋਜ਼ ਹੋਈ
ਆਏ ਕਰ ਚਾਹ ਪੀ ਕੇ ਜਾਈ ਸੌਂ ਕੇ। ਚਲੋ ਅੱਜ ਬੀਬੀ ਰਾਣੀ ਨੂੰ ਲਿਆ ਬਿਠਾ।
ਕਰ ਲਿਆ ਅੱਜ ਮੋਤੀਆ ਬਾਹਰ ਦਾਵਾਂਗੇ ਸੀਸਾ।
ਬੀਬੀ ਰਾਣੀ ਹਾਏ ਮੈਂ ਪ੍ਰੈਸ ਤਾਂ ਬੰਦ ਕਰਤੀ ਸੀ ਹਨਾ, ਕੱਢਤਾ ਸੀ।
ਤੇ ਨਹੀਂ ਰੋਜ਼ ਮਾਂਜੀ ਅਸੀਂ ਅੱਗੇ ਲੈ ਲੈ।
ਹੋ ਗਿਆ ਬੰਦ, ਆਪਾਂ ਨੂੰ ਕੱਚੇ ਰਾਹਾਂ ਤੇ ਜਾਣਾ ਪੈ ਰਿਹਾ।
ਹੋਰ ਕੀ ਹੈ, ਅਸੀਂ ਛਪੜੀ ਵਾਲੇ ਕੋਠਿਆਂ ਨੂੰ ਇਹ ਜਾਂਦੀ ਸੀਗੀ ਸੜਕ ਤੇ ਉਹ ਬੰਦ ਹੈ, ਤੇ ਹੁਣ ਸਾਨੂੰ ਇੱਧਰ ਖੇਤਾਂ ਵਿੱਚ ਹੀ ਇਹਦੀ ਜਾਣਾ ਪੈਣਾ ਪਹੀ ਜੇ, ਤੇ ਟਾਈਮ ਹੈ ਜਿਹੜਾ ਲੱਗ ਜਾਣਾ, ਇੱਕ ਵੱਜ ਗਿਆ ਲੈ।
ਹੂੰ।
ਕੀ ਸਾਡੇ ਕੋਲ ਮੈਨੂੰ ਨਾ ਇਹਨਾਂ ਨੇ ਕੱਲ ਦੇ ਨੇ ਦੱਸਿਆ ਨੀਗਾ ਵੀ ਜਾਣਾ ਕਿ, ਜਾਣੀ ਕਿ ਆਪ ਹੀ ਰਾਇ ਬਣਾ ਕੇ ਆਪ ਹੀ ਢਾਲੀ ਵੀ ਟਾਈਮ ਨਹੀਂ ਲੱਗਣਾ।
ਹੋਰ
ਮੈਨੂੰ ਮੰਮੀ ਨੇ ਤੜਕੇ ਦੱਸਿਆ ਜਦੋਂ ਕਹਿੰਦੀ ਤੁਸੀਂ ਕੋਟ ਭਾਈ ਜਾ ਜਾਂਦੇ, ਮੈਂ ਕਿਹਾ ਵੀ ਚਲ ਜਾ ਆਵਾਂਗੇ। ਪਹਿਲਾਂ ਸਾਡਾ ਪਲਾਨ ਕਿਤੇ ਹੋਰ ਜਾਣ ਦਾ ਸੀਗਾ, ਉਧਰੋਂ ਸਾਡਾ ਕੈਂਸਲ ਹੋ ਗਿਆ, ਤੇ ਮੈਂ ਕਿਹਾ ਵੀ ਚੱਲ ਆਪਾਂ ਜਾ ਆਉਣੇ ਆ, ਕਿਉਂਕਿ ਮੁੜ ਕੇ ਫੇਰ ਕੋਈ ਨਾ ਕੋਈ ਕੰਮ ਹੋ ਹੀ ਜਾਂਦਾ ਗਾ ਹਨਾ। ਤੇ ਮੈਂ ਜਾਣਾ ਤਾਂ ਪਤਾ ਹੀ, ਰਾਤ ਤਾਂ ਰਹਿ ਨਹੀਂ ਆਂਦਾ ਵੀ ਆਉਣਾ ਤਾਂ ਪਾਥਾਂ ਨੂੰ ਆ, ਚੱਲ ਦੋ ਘੰਟੇ ਲਾ ਆਵਾਂਗੇ। ਜੇ ਕੱਲ ਪਤਾ ਹੁੰਦਾ ਤੇ ਸੁਬਾਹ ਸਦੇਹਾਂ ਉੱਠ ਖੜਦੇ, ਦਸ ਵਜੇ ਤਾਂ ਬਿਸਤਰਿਆਂ 'ਚ ਬੈਠੇ ਸੀਗੇ ਅਜੇ। ਤੇ ਮੁੜ ਕੇ ਇਦੋਂ ਬਾਅਦ ਜਦੋਂ ਬਾਹਰ ਆਏ ਉਦੋਂ ਮੰਮੀ ਨੇ ਗੱਲ ਕੀਤੀ, ਫਿਰ ਮੈਂ ਕਿਹਾ ਚੱਲ ਚੱਲ ਚਲੇ ਜਾਂਦੇ ਆ। ਫਿਰ ਭੱਜ ਭੱਜ ਕੇ ਕੰਮ ਨਿਬੇੜਿਆ। ਹਜੇ ਝਾੜੂ ਆਹ ਪੋਚਾ ਤਾਂ ਰਹਿ ਗਿਆ, ਝਾੜੂ ਕੱਢੇ, ਹਜੇ ਭਾਂਡਿਆਂ ਦਾ ਢੇਰ ਲੱਗਿਆ ਪਿਆ। ਤਾਂ ਮੰਮੀ ਕਹਿੰਦੀ ਤੂੰ ਕੀਤਾ ਕੀ ਆ, ਕਹਿੰਦੀ ਅੱਜ ਮੰਮੀ ਤਾਂ ਏਡੇ ਇੰਨੇ ਭਾਂਡੇ ਮਾਂਜੇ ਨਹੀਂ ਜਾਂਦੇ ਹੈਗੇ ਕਿ ਮੰਮੀ ਤੇ ਚੁੱਪ ਹੀ ਹੋ ਗਈ ਜਮਾਂ ਵੀ ਹਾਏ ਇੰਨੇ ਭਾਂਡੇ ਮੈਂ ਮਾਂਜੂਗੀ ਕਿਵੇਂ। ਮੈਂ ਚੱਲ ਵੇਖੀ ਜਾਊਗੀ। ਕਹਿੰਦੀ ਫਿਰ ਮੈਂ ਤਾਂ ਭਾਂਡੇ ਮਾਂਜਦੀ ਮਾਂਜਦੀ ਸੌਂ ਜਾਊਂਗੀ। ਮੈਂ ਕਿਹਾ ਚੱਲ ਤੂੰ ਜਾ ਐਂ ਕਰੀ ਭਈ, ਜਦੋਂ ਪਹਿਲਾਂ ਸੌਂ ਜੀ ਹਨਾ ਵੀ ਭਾਂਡੇ ਫੇਰ ਮਾਂਜਦੀ ਜਾਂ ਮਾਂਜ ਤਾਂ
ਆਤਮਾ ਮਾਂਜ ਜੂਗੀ ਫਿਰ ਮਿੱਟੀ ਦਾ ਚੜਾ ਲਿਆ।
ਜੇ ਨਾ ਮਾਂਜੇ ਗਏ ਤਾਂ ਭਾਈ ਟੋਕਰਾ ਮੁੱਦਾ ਮਾਰਦੀ।
ਦਊਗੀ, ਨਾ ਮਾਂਜੇਗਾ ਤੇ ਭਾਈ ਟੋਕਰਾ ਮੁੱਦਾ ਮਾਰਦੀ, ਹੋਰ ਤਾਂ ਕੋਈ ਹੱਲ ਨਹੀਂ, ਅਸੀਂ ਆ ਕੇ ਮਾਂਜ ਦਾਂਗੇ।
ਅੱਗੇ ਮਾਂਜ ਕੋਈ ਆ,
ਨਹੀਂ ਮਾਂਜਦੇ ਤਾਂ ਹੈਗੇ ਆ, ਅੱਗੇ ਉਹ ਵੀ ਅੱਗੇ ਥੋੜੇ ਹੁੰਦੇ ਆ।
ਅੱਗੇ ਥੋੜੇ ਹੁੰਦੇ ਸੀ, ਘੱਟ ਆ ਜਾਂਦੇ।
ਅੱਜ ਮੈਂ ਹੁਣ ਆਏ ਕਿਹੜਾ ਪਤਾ ਸੀਗਾ, ਗੱਲ ਤਾਂ ਪਤੇ ਦੀ ਸੀਗੀ ਵੀ ਕਿਹੜਾ ਜਾਣਾਗਾ ਹਨਾ, ਤੇ ਸੁਬਾਹ ਵਾਲੇ ਵੀ ਪਏ ਸੀਗੇ।
ਗਿਆ।
ਲਓ ਜੀ ਪਹੁੰਚ ਗਏ ਆਪਾਂ ਕੋਟ ਭਾਈ, ਭੂਆ ਜੀ ਦੇ ਘਰਾਂ ਦੇ ਕੋਲੇ ਜਾ।
ਭਾਈ ਦੇ ਕੋਟ ਪਹਿਲਾਂ ਆਪਣੇ ਕਹਿੰਦੇ ਹੁੰਦੇ ਸੀ ਭਾਈ ਦੇ ਕੋਟ, ਬਾਪੂ ਵਰਗੇ ਕਹਿੰਦੇ, ਬਾਪੂ ਕਿੱਥੇ ਜਾਣਾ?
ਬਾਪੂ ਵਰਗੇ, ਬਾਪੂ ਵਰਗੇ ਕਹਿੰਦੇ ਆ।
ਭਾਈ ਦੇ ਕੋਟ, ਭਾਈ ਦੇ ਕੋਟ ਜਾਣਾ।
ਨਹੀਂ ਸਿਆਣੇ ਭਾਈ ਕੋਲ ਜਾਣੀ ਸੀ।
ਤਿੰਨ ਹੂੰ ਬੀਬੀ ਨੇ ਖੁਸ਼ ਹੋਣਾ ਆਦੀਆਂ ਕੁੜੀਆਂ ਕੋਲ ਆਈ।
ਬੀਬੀ ਖੁਸ਼ ਹੈ, ਬੀਬੀ ਖੁਸ਼ ਹੈ ਪੂਰੀ ਅੱਜ, ਬਹੁਤ ਟਾਈਮ ਬਾਅਦ ਆਈ ਆ ਨਾ, ਖੁਸ਼ ਆ। ਤੰਗ ਬੀਬੀ ਦਾ ਮੂੰਹ ਨਹੀਂ ਵੇਖਦਾ।
ਹੂੰ
ਬੀਬੀ ਦੰਦ ਨਾ ਰਖਾ ਤੂੰ ਵਾਲੇ। ਬੀਬੀ ਬੜੀ ਖੁਸ਼ ਹੈ ਕਿਉਂਕਿ ਬੀਬੀ ਆਉਂਦੀ ਨਹੀਂ ਸੀ ਬੀਬੀ ਅੱਜ ਵੀ।
ਹੂੰ
ਮੈਂ ਹੀ ਤਿਆਰ ਕੀਤਾ, ਮੈਂ ਤੂੰ ਕੁਛ ਨਹੀਂ ਹੁੰਦਾ, ਤੂੰ ਚੁੱਪ ਕਰਕੇ ਹੋ ਜਾ ਤਿਆਰ। ਮੈਂ ਕਿਹਾ
ਜਵਾਕ ਜੱਲੇ ਜਾਂਦੇ ਨਾਲ।
ਤੇ ਜਵਾਕ ਜੱਲਿਆਂ ਦੇ ਨਾਲ ਹੀ ਜਾਂਦੇ ਹੁੰਦੇ ਆ।
ਪਹੁੰਚ ਗਏ ਘਰੇ। ਇਹਨਾਂ ਦਾ ਗੇਟ ਬੰਦ ਹੀ ਹੁੰਦਾ।
ਆ ਰੜਿਆ ਪਿਆ।
ਹੁਣ ਨਾ ਉਹਦੇ ਵਾਂਗੂ ਇੱਥੇ ਖਬੋ ਲਿਓ, ਇੱਥੇ ਖੜਾ ਦਿਓ ਉਰੇ।
ਨਹੀਂ ਨਹੀਂ, ਹੁਣ ਤਾਂ ਚੜ ਜੂ।
ਹੂੰ ਐਜੂ ਰਾਜੂ ਹਾਰਨ ਮਾਰਦੇ ਆ ਜਾਣਗੇ।
ਉਤਰਾਂ ਮੈਂ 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 ਉਤਰ ਜਾਂਦੀ ਆ।
ਉੱਤਰ ਫਿਰ।
ਆਉਂਦੇ ਆ।
ਕਹਿੰਦਾ ਹੁੰਦਾ ਸੀ ਬਾਪੂ
ਉਹ ਵੀ ਆਉਂਦੀ ਅੰਗੂਰੀ,
ਅੰਗੂਰੀ।
ਅੰਗੂਰੀ
ਆਉਂਦੀ ਅੰਗੂਰੀ।
ਅੰਗੂਰੀ ਵੀ ਵੈਲਵਟ ਪਾਈ ਫਿਰਦੀ ਹੈ।
ਹੂੰ, ਵਾਹ ਨੀ ਮੈਂ ਮਰ ਜਾ ਕੁੜੇ, ਨੀ ਮੈਂ ਮਰ ਜਾ ਨੀ।
ਆ ਸਾਡੀ ਭੂਆ ਆਈ ਹੈ ਬਾਹਰੋਂ।
ਇਹ ਭੂਆ ਸਾਡੀ ਬਾਹਰੋਂ ਆਈ ਐ, ਆਸਟ੍ਰੇਲੀਆ ਤੋਂ ਆ ਕੇ ਵੈਲਵਟ ਦੇ ਪਾਈ ਫਿਰਦੀ ਐ।
ਇਹ ਭੂਆ ਸਾਡੀ ਆਈ ਹੈ ਆਸਟ੍ਰੇਲੀਆ ਤੋਂ।
ਭੂਆ ਤੂੰ ਜੀਨਾ ਜੂਨਾ ਪਾਇਆ ਕਰ,
ਆਦਾ ਜਿੰਨਾ ਜੁਨਾ ਪਾਣਾ ਕਰ।
ਉਹ ਲੈ ਫੇਰ ਉੱਥੇ ਲੈ ਗਈ ਗੱਡੀ।
ਫਿਰ ਉੱਧਰ ਹੀ ਜਾਊਗੀ ਗੱਡੀ।
ਕਿੰਨਾ ਰੇਤਾ ਲਿਆ ਹੈ।
ਉੱਥੇ ਖਬੋਈ ਕਿਵੇਂ ਸੀ?
ਇੱਥੇ ਠੀਕ ਰਹਿ ਲੈ।
ਬੀਬੀ ਨੂੰ ਉਤਾਰਨਾ ਨਹੀਂ ਫਿਰ ਨੇੜੇ ਕੱਚੇ ਥਾਂ ਤੋਂ ਚੜ ਕੇ ਕਿਵੇਂ ਆਊ?
ਹੋਰ ਗਾਹਾਂ ਲੈ ਚੱਲ।
ਲੇਟ ਹੋ ਗਿਆ ਜਿਹੜਾ ਸਾਨੂੰ ਵਲ ਪੈ ਗਿਆ ਰਾਹ 'ਚ।
ਆ ਫੜਾ ਦੇ ਹੋਰ ਉੱਥੇ ਪਈ
ਲੈ
ਉਹ ਨਿੱਕੂ ਕੇ ਕੋਠੇ ਨੂੰ ਆਉਣੇ ਜਦੋਂ ਆਪਾਂ, ਤੇ ਉਹ ਸੜਕ ਨਹੀਂ ਬਣੀ ਜਾਂਦੀ ਪਰੇ ਔਲੂ ਵਾਲੀ, ਉਹਦੇ ਕਰਕੇ ਐ ਕੱਚੀ ਪਈ ਪੈ ਕੇ ਆਏ ਖੇਤਾਂ ਵਿੱਚ ਦੇਖ ਤੋਂ।
ਬੰਦ ਜੇ ਕਰੋ। ਹਾਂ।
ਨਹੀਂ ਚੱਲ ਲੱਗ ਗਿਆ ਨਹੀਂ ਚੱਲ ਲੱਗ ਗਿਆ ਬਾਬੂ ਜੀ ਨੂੰ ਹੱਥ
ਕੁਰਸੀ ਤੇ ਬਹਿ ਜਾਓ, ਸਾਲੇ ਪਾਸੇ ਬਹਿ ਜਾਓ।
ਨਾ ਨਾ, ਮੰਜੇ ਤੇ ਬੈਠੇ ਹੁੰਦੇ।
ਮੰਜੇ ਤੇ ਬੈਠੋਗੇ? ਸਤਿ ਸ਼੍ਰੀ ਅਕਾਲ ਫੁੱਫੜ ਜੀ।
ਉਹ ਪਰਲੇ ਮੰਜੇ ਤੇ ਪਾ।
ਸਤਿ ਸ਼੍ਰੀ ਅਕਾਲ ਭੂਈ।
ਇੱਕ ਦੂਜੇ ਨੂੰ ਮਿਲਣਾ ਭਾਵੇਂ।
ਭੂਆ ਲੱਗੇ ਉਲਝ ਗਏ।
ਹਾਂਜੀ,
ਇਹ ਬੜਾ ਦਾਗੀ ਕਰ ਚੱਲ ਲੱਗ ਜਾਵੇਗੀ ਜਾ ਲੱਗ।
ਚੱਲ ਤਾਂ ਵਧੀਆ ਮਿਲ
ਮਿਲ ਜਾਏਗੀ ਮੈਂ ਕਿਹਾ।
ਮੈਂ ਨਾ ਸਿੰਘ ਕਿਵੇਂ
ਕਿਹੜੀ ਮੱਝ ਨੇ ਲਵਾ ਲਿਆ ਸਿੰਘ ਦਾ ਬੂਟ?
ਆਇਆ ਸੀ ਮੈਂ।
ਐ ਕਿਵੇਂ?
ਤੇ ਬਾਲ ਬੂਲ।
ਸਿਮੂ ਆ ਗਈ ਹੁਣ, ਸਿਮੂ ਦਾ ਜੀ ਨਹੀਂ ਲੱਗਦਾ।
ਦੇ ਦੋ ਆਪਦਾ ਮੰਮੀ, ਉਹ ਤਾਂ ਇੱਕ ਥਾਂ ਤੇ ਹਿਲਦੀ ਨਹੀਂ ਗਾ ਇੱਧਰ ਉੱਧਰ।
ਕਿੱਥੇ ਚੱਲ ਗਏ ਹੁਣ? ਆਪਾਂ ਗੱਲਾਂ ਨਹੀਂ ਮਾਰਨੀਆਂ ਭੂਆ ਜੀ ਵਰਗਿਆਂ ਨਾਲ।
ਆ ਯਾਰ ਮੰਮੀ ਯਾਰ, ਸਾਰੇ ਦਿਨ ਗੱਲਾਂ ਤਾਂ ਨਹੀਂ।
ਆ ਬੇਰੀ ਤੇ ਬੇਰ ਲੱਗੇ ਪਏ ਆ ਵੇ।
ਚੱਲ ਮੰਮੀ ਤੋਂ ਠੀਕ ਹੈ ਯਾਰ।
ਗਾਂ ਮੱਝ ਉੱਠ ਖੜੂਗੀ ਆਦੇ। ਕੱਚੇ ਆ ਵੈਸੇ ਹਜੇ ਪੁੱਤ ਆਦੇ।
ਪਰ ਬਾਹਰ ਤਾਂ ਆਏ ਤਾਂ ਇੱਕ ਤਾਂ ਖੜੀ ਬੈਠੀ ਤੇ ਫਿਰ ਉੱਧਰ ਖਾਲੀ ਪਈ ਹੈ, ਇੱਧਰ ਘੁੰਮ ਲਾ।
ਹੁਣ ਮੈਂ ਸੜਕ ਤੇ ਕਿੱਥੇ ਚੱਲ ਗਈ? ਠੰਡੀ ਠੰਡੀ ਹਵਾ ਆਉਂਦੀ, ਧੁੱਪੇ ਧੁੱਪ ਲੱਗਦੀ ਹੈ ਤੇ ਛਾਵੇਂ ਠੰਡ ਲੱਗਦੀ ਹੈ।
ਮੈਂ ਇੱਕ ਫੋਟੋ ਖਿੱਚਣੀ ਆ
ਵਾਲ ਸੁੱਕ ਕੇ ਰਬੜ ਬੈਂਡ ਵੀ ਨਹੀਂ ਲੈ ਕੇ ਆਈ ਮੈਂ ਤਾਂ ਕੋਈ।
ਤੇਰੇ।
ਆ ਚੱਲ ਗਏ ਫਿਰ।
ਦੋ ਮਿੰਟ ਨਾ ਰੁਕ ਜਾਣ ਦੋ, ਆਪਾਂ ਬਾਹਰ ਵੀ ਜਾਣਾ ਉੱਧਰ।
ਤੇਰੇ ਸਿੱਟੀ ਜਾਂਦਾ।
ਉੱਧਰ ਮੈਂ ਸੜ ਸੜਕ ਤੇ ਫੋਟੋ ਖਿੱਚ,
ਉਹ ਬੈਠੇ ਭੂਆ ਹੋਰੇ ਗੱਲਾਂ ਬਾਤਾਂ ਕਰੀ ਜਾਂਦੇ।
ਮੇਰੀ ਵੀ ਫੋਟੋ ਖਿੱਚ ਲੋ।
ਕਿੱਥੇ ਫੋਟੋ ਖਿੱਚਦਾ?
ਉੱਥੋਂ
ਹੈਲੋ।
ਜਮਾ ਬੱਚੀ ਵਰਗੀ ਆਪਣੀ ਛੋਟੀ ਭੈਣ ਵਰਗੀ ਹੈ ਨਾ।
ਚੱਲ ਸੋਹਣੀ ਲੱਗਦੀ ਹੈ ਲੋਕਟੇਲ,
ਕਿੰਨੀ ਹਵਾ ਚੱਲੀ ਜਾਂਦੀ ਹੈ ਨਾ ਸੜਕ ਤੇ ਵੀ ਠੰਡ ਆਉਂਦੀ ਇੱਥੇ।
ਠੰਡੀ ਠੰਡੀ।
ਲੈ ਬਸ ਇਹਨੂੰ ਇੱਥੇ ਆ ਜਾ ਛੇਤੀ ਆ ਕੇ। ਇੱਥੇ ਦੱਸ ਕੇ ਨੂੰ ਭੂਆ ਜੀ ਵਰਗਿਆਂ ਨਾਲ ਗੱਲਾਂ ਬਾਤਾਂ ਕਰਦੇ ਆਂਗੇ। ਹਾਏ ਡੌਗੀ ਦੇਖ ਇਹਨਾਂ ਦੇ ਤੇ ਨਹੀਂ ਭੈੜੇ ਲੱਗਦਾ ਨਹੀਂ ਤਾਂ। ਇੱਧਰ ਨੂੰ ਨਾ ਆ ਜੇ। ਉਹ ਘਰ ਵਾਲੇ ਵੀ ਲੋਕ ਤੇ ਲਾਈ ਜਾਂਦੇ, ਵੀਡੀਓ ਬਣਾਈ ਜਾਂਦੇ ਐਵੇਂ।
ਵੀਡੀਓ ਬਣਾਉਣੀ ਆਏ ਉਹਨੇ ਕੋਟੇ ਭਾਈ ਇੱਥੇ ਤੇ ਵਾਲੇ ਹੀ ਸੋਹਣੇ ਜੀ।
ਆ ਜਾ ਪੁੱਤ ਘਰੇ, ਤੇ ਡੈਡੀ ਨੂੰ ਆ ਜਾਂਦੇ ਫੇਰ ਆਵਾਂਗੇ ਬਾਹਰ ਵੀਡੀਓ ਬਣਾਵਾਂਗੇ।
ਫਿਰ ਮੈਨੂੰ ਥੋੜਾ ਕੁ ਮਿੰਟ ਫੋਨ ਦੇ ਦੇ, ਮੈਂ ਅੱਗੇ ਫੋਟੋਆਂ ਖਿੱਚੂੰਗੀ।
ਕੀ ਕਰਨਾ ਹੁਣ ਫੋਨ?
ਆ ਗਈ
ਐਮ ਵੱਡੀ।
ਡੈਡੀ ਦੀ।
ਹਾਏ ਨੀ ਬੀਬ ਗਏ।
ਕੁਛ ਨਹੀਂ ਆਂਦੀ, ਕੁਛ ਨਹੀਂ ਆਂਦੀ।
ਹਾਏ ਕੱਚੇ ਐ, ਐਵੇਂ ਤਾਂ ਨਹੀਂ ਤੋੜਨਾ ਪੁੱਤ ਤੂੰ।
ਖਾਵਾਂਗੇ ਪਤਾ ਫਿਰ। ਮੰਮੀ ਮੈਨੂੰ ਦੇ ਦੇ ਤੋੜ ਕੇ, ਮੈਂ ਖਾ ਲੂੰਗਾ।
ਤੂੰ ਦੇਖ ਲਾ ਲਾ ਲੈ ਕੱਚੇ ਦੇਖ ਲਾ ਲਾ, ਆਹ ਤੋੜਨ ਵਾਲੇ ਆ ਵਿਚਾਰੇ ਇਹ।
ਤੇ ਮੰਮੀ ਉੱਪਰ ਲੱਗ ਗਿਆ ਨਾ, ਆਹ ਲੱਗਿਆ
ਉੱਪਰ ਵੀ ਕੱਚੇ ਐ, ਇਹ ਊਂ ਹੀ ਰੈੱਡ ਐ, ਇਹ ਪੇਂਦੂ ਵੀ ਰਹੇ ਹੌਲੀ ਹੌਲੀ ਕਰਨਗੇ ਗਾਹਾਂ ਜਾ ਕੇ। ਹਜੇ ਪੱਕ ਦੇਖੀ ਦੇਖੀ ਕੋਈ ਪਤਾ ਹੈ ਜੇ।
ਇੱਕ ਪਲੀਜ਼। ਮੰਮੀ ਜਿੱਦ ਕੀ ਆ, ਮੰਮੀ ਦੁਬਾਰਾ ਖਾਣਾ
ਲੈ ਹੁਣ ਤੂੰ ਖਾਈ ਨਾ ਤੇ ਪੈਂਦੀਆਂ ਵੇਖ
ਨਹੀਂ ਖਾਊਂਗਾ। ਹਾਈ ਇਹ ਜ਼ਿਆਦਾ ਨਹੀਂ, ਥੋੜਾ ਲਾਲ।
ਲੌਕ ਕਰਤੀ।
ਆਪਣੇ ਹੁਣ ਅੱਜ ਘੱਟ ਜੂ, ਬਸ ਅੱਜ ਹੱਥ ਨੇ ਲੈ ਜਾਣਗੇ ਜਾਂ ਤੜਕੇ ਲੈ ਜਾਣਗੇ।
ਹਾਂ, ਤੜਕੇ ਲੈ ਜਾਣਾ, ਰਾਤ ਦੀ ਰਾਤ ਵਿਚਾਰੀ ਖਾ ਲੂਗੀ।
ਤੇ ਸਾਡੇ ਤਾਂ ਤਿੰਨ ਹੀ ਆਹ ਬੂਥ ਲਵਾਈ ਬੈਠੇ ਆ। ਥੋੜਾ ਕਮਾਲ ਆ ਤਿੰਨਾਂ ਪਸ਼ੂਆਂ ਤੇ ਵੀ ਯਾਰ।
ਪਾਣੀ ਨਹੀਂ ਮੈਂ
ਇਹ ਤਾਂ ਕਰਨ ਥੋੜਾ ਜਿਹਾ ਉਹਨੇ ਨਾ ਤੋਂ।
ਖੇਤ ਦਾ ਮਾੜਾ ਮੋਟਾ ਨਾਲ ਦੋ ਚਾਰ ਬੰਦੇ ਨਾਲ ਜਾਂਦਾ ਪਿਆ।
ਲਓ ਜੀ ਭੂਆ ਵਰਗੇ ਵੀ ਪੱਠੇ ਪਾਉਣ ਲੱਗ ਗਏ। ਟਾਈਮ ਹੋ ਗਿਆ ਚਾਰ ਦਾ ਤੇ ਬਸ ਅੱਧੇ ਕੁ ਘੰਟੇ ਤੱਕ ਚੱਲਦੇ ਆਂ। ਪਹਿਲਾਂ ਬੈਠੀ ਗੱਲਾਂ ਬਾਤਾਂ ਕਰੀ ਗਏ ਆ ਤੇ ਬਲੌਗ ਹੈ ਜਿਹੜਾ ਬਹੁਤ ਘੱਟ ਬਣਿਆ ਇੱਥੇ। ਇੱਥੇ ਆ ਕੇ ਤੁਸੀਂ ਕਹਿੰਦੇ ਹੋਵੋਗੇ ਇੱਥੇ ਆ ਕੇ ਸਾਨੂੰ ਪਿੱਛੋਂ ਦਿਖਾਉਣ ਲੱਗ ਜਾਂਦੇ ਨੇ ਨਾ। ਤੇ ਡੈਡੀ ਨੂੰ ਬੁਲਾ ਕੇ ਲੈ ਕੇ ਆਈ।
ਡੈਡੀ, ਡੈਡੀ ਜੀ ਕੱਲ ਕਰ ਜਾਂਦੇ ਹੋਣਗੇ।
ਬੀਬੀ ਘਰ ਬਾਰ ਦੇਖ ਗਈ ਹਨਾ ਵਿਚਾਰੀ।
ਹਾਂ, ਪਹਿਲੀ ਵਾਰੀ ਆਈ ਸੀ।
ਬੀਬੀ ਆਈ ਤਾਂ ਬਹੁਤ ਵਾਰੀ ਆ।
ਹਾਂ ਹਾਂ,
ਆ ਭੂਆ ਕਹਿੰਦੇ ਆ ਲੋਕਟੇਲ ਵਗੈਰਾ ਲਾਈ ਸੀ, ਇਹ ਨਹੀਂ ਦੇਖੀ ਸੀ, ਜਾਣੀ ਕਿ ਬੀਬੀ ਜਦੋਂ ਦੀ ਮੰਜੇ ਤੇ ਬੈਠੀ ਸੀ ਉਦੋਂ ਦੀ ਨਹੀਂ ਦੇਖਿਆ ਸੀ ਘਰ ਬੀਬੀ ਨੇ।
ਨਾਲੇ ਬਹੁਤ ਦਿਨਾਂ ਤੋਂ ਆਈ ਵੀ ਨਹੀਂ ਸੀ, ਬਹੁਤ ਦਿਨਾਂ ਤੋਂ ਬਾਹਰ ਵੀ ਨਹੀਂ ਗਈ।
ਹੂੰ ਇੱਧਰ ਰਹਿ ਗਿਆ ਗਿੱਦੜਬਾਹਾ, ਗਿੱਦੜਬਾਹਾ ਮੰਡੀ ਰਹਿ ਗਈ ਇੱਧਰਲੀ ਸਾਈਡ। ਨਾ ਪੁੱਤ ਨਾ।
ਮੰਮੀ ਹਾਂ ਆਈ ਹੈ ਨਾ।
ਹੂੰ
ਆ ਬੱਤੀ ਲਾਟੀ ਬੱਤੀ ਬੱਤੀ ਨੇ ਪੈਰ ਮਾਰਿਆ ਜਾ।
ਵਾਹ,
ਹਾਂ, ਫਿਰ ਤਾਂ ਹੀ ਸੁੱਤੇ।
ਫੁੱਫੜ ਜੀ ਝਾਕੇ ਨੇ ਵੀ ਕੀ ਕਰੀ ਜਾਂਦੇ। ਲੋ ਜੀ, ਕਰਨ ਪੱਖੇ ਪੱਖੇ, ਮੈਂ ਕਿਹਾ ਪੱਠੇ ਵੱਢਣ ਗਿਆ।
ਪੱਠੇ ਵੱਢੀ ਜਾਂਦੇ।
ਹੁਣ ਜਮਾ ਤੇਰੇ ਜ਼ੂਮ ਕਰਕੇ ਜਿਹੜੀ ਤੇਰੀ ਵੀਡੀਓ ਬਣ ਗਈ, ਠੀਕ ਆ ਨਾ? ਹੁਣ ਨਹੀਂ ਝਾਕਦਾ ਕੋਈ, ਕੱਲ ਨੂੰ ਦੇਖੂਗਾ। ਚਲੋ
ਚਲੋ ਭੂਆ ਦੀ ਤੇ
ਭੂਆ ਵਰਗਿਆਂ ਦੀ ਵੀਡੀਓ ਬਣਾਉਣੀ ਆ ਬੀਬੀ ਨਾਲ।
ਮੇਰੀ ਵੀ ਬਣਾ ਦਿੰਦੇ, ਮੇਰੇ ਇੱਕ ਵੀ ਨਹੀਂ ਬਣਾਈ।
ਹਾਏ, ਮੇਰੇ ਪੁੱਤ ਦੀ ਵੀਡੀਓ ਨਹੀਂ ਬਣਾਈ, ਬਣਾਉਣੀ ਆ। ਆਇਆ ਤੂੰ ਬੀਬੀ ਨਾਲ ਬੈਠੀ ਬਣਾਵਾਂਗੇ। ਉਹ ਇੰਨੀ ਦੂਰ ਕੈਚ ਕਰਨਗੇ।
ਮੈਂ ਇੱਥੇ ਗਜਾਨੀ ਆ।
ਇਹ
ਐ ਬੈਠੇ ਆ ਨਾ ਬਾਈ ਖੇਤਾਂ 'ਚ ਬਾਹਰ ਬਾਹਰ ਹਨਾ, ਨਜ਼ਾਰਾ ਹਨਾ।
ਅੱਜ ਮੈਂ ਇਹਨਾਂ ਦੇ ਪਿੰਡ ਦਿਆਂ ਦੀ ਇੰਨੀ ਜ਼ੂਮ ਕਰ ਕਰਕੇ ਵੀਡੀਓ ਬਣਾਈ ਹੈ ਨਾ। ਇੱਕ ਉਧਰ ਲੌਕ ਟੇਲ ਉਹ ਕਰੀ ਜਾਂਦੇ ਸੀਗੇ, ਉਧਰ ਵੀਡੀਓ ਬਣਾਈ ਆ। ਸਾਰੇ ਘਰ ਵਾਲੇ ਆਪਣੀ ਵੀਡੀਓ ਦੇਖਦੇ ਆ, ਬਲੌਗ ਦੇਖਦੇ ਆ।
ਇਹ ਵਾਲੇ।
ਆ ਘਰ
ਅੱਛਾ।
ਨਹੀਂ ਰੱਖਿਆ ਕਰੇ, ਮੱਖਣਾ ਨਾ ਬੈਠਿਆ ਕਰਨਗੇ ਨਾਲੇ। ਹੱਥ ਚਲੋ ਬੀਬੀ ਕਦੋਂ ਆਉਣੀ?
ਬੀਬੀ ਚੱਲ ਗਈ,
ਤੁਸੀਂ ਤਾਂ ਧਾਰਾਂ ਕੱਢਣੀ, ਮੈਂ ਜਾ ਕੇ ਫੇਰ ਬਹਿ ਜੂ ਮੈਂ।
ਤੂੰ ਤਾਂ ਬਿਸਤਰੇ 'ਚ ਬਹਿ ਜਾਣ ਕਿ ਜੀ ਨਹੀਂ ਕਰਦਾ ਜਾਣ ਨੂੰ
ਜੀ ਤਾਂ ਫਿਰ ਹੁਣ ਜੀ ਤਾਂ ਇਹਨਾਂ ਨੂੰ ਵੀ ਔਖਾ ਹੈ, ਫਿਰ ਮਿਲ ਜਾਂਗੇ ਕਿਤੇ ਧੁੱਪਾਂ ਪਈਆਂ ਤੋਂ, ਹੈ ਕਿ ਨਹੀਂ ਗਾਹਾਂ।
ਹੈ। ਹੂੰ ਅੱਗੇ ਤਾਂ ਬੀਬੀ ਲਾਉਂਦੀ ਹੁੰਦੀ ਸੀ ਪੰਦਰਾਂ ਪੰਦਰਾਂ ਦਿਨ।
ਅੱਗੇ ਤਾਂ ਗੰਧਣੀ ਤਾਂ ਦੋ ਦੋ ਮਹੀਨੇ ਦਾ ਆਉਂਦੀ ਸੀ, ਜਦੋਂ ਤੇਰੀ ਭੂਆ ਬਿਮਾਰ ਹੋ ਜਾਂਦੀ ਨਾ, ਫੋਨ ਲਾ ਲੈਂਦੇ ਸੀ ਦਵਾਈ ਛੱਡ ਤੋਂ ਫਿਰ ਅਗਲੇ ਦੇ ਬਾਜੀ ਹੁੰਦੀ।
ਹੂੰ
ਗੱਲਾਂ ਤਾਂ ਹੁਣ ਵੀ ਗੋਡੇ ਦਾ
ਬੋਲਦੇ ਨਹੀਂ ਭੁੱਲਦੀ।
ਹੁਣ ਐ ਨਾ ਵੀ ਉਵੇਂ ਲੱਤਾਂ ਤੇ ਭਾਰ ਨਹੀਂ ਨਾ ਆਪ ਹੁੰਦਾ ਕਮਜ਼ੋਰੀ ਕਰਕੇ।
ਲਓ ਜੀ, ਆਪਾਂ ਪਹੁੰਚ ਗਏ ਆ ਪਿੰਡ। ਕੀ ਟਾਈਮ ਹੋ ਗਿਆ? ਪੌਣੇ ਛੇ, ਛੇ ਛੇ ਵੱਜ ਗਏ।
ਠੀਕ।
ਛੇ ਵਜੇ ਨੂੰ ਆਪਾਂ ਘਰੇ ਪਹੁੰਚ ਗਏ ਆ। ਜਾਣ ਸਾਰ ਕੱਢਣੀਆਂ ਧਾਰਾਂ।
ਲੈ ਭੇਜੋ, ਜਾਈ ਜਾਂਦੀ ਹੈ ਤਾਈ ਦੁੱਧ ਲੈਣ।
ਹੋਰ ਇਹਨਾਂ ਨੂੰ ਕਹਿਣ ਵਾਲਾ ਸੀਗਾ ਵੀ ਭਾਈ ਅਸੀਂ ਹਜੇ ਜਾ ਕੇ ਧਾਰਾਂ ਕੱਢਣੀਆਂ, ਫੇਰ ਦੁੱਧ ਲੈਣ ਆਇਓ। ਸਾਡੀ ਬਦਲੀ ਹੋ ਗਈ ਸੀਟਾਂ ਦੀ ਹਨਾ, ਰਾਹ 'ਚ, ਰਾਹ 'ਚ ਨਹੀਂ, ਘਰੇ ਹੀ। ਨੋਰੀ ਤੂੰ ਸਾਡੇ ਨਾਲ ਗਈ ਨੀ ਅੱਜ ਤੇ ਘਰੇ ਹੈ।
ਹੂੰ, ਪਾਪਾ ਹਰਾ ਵੱਢ ਲਿਆ, ਹਰਾ ਵੱਢ ਲਿਆ। ਮੈਂ ਨਾਲੇ ਕਹਿੰਦਾ ਮੈਂ ਚਾਰ ਫੜ ਲਿਆ, ਕਹਿੰਦਾ
ਆਪਾਂ ਹਰਾ ਵੱਢ ਲਏ, ਚਾਰ ਵੀ ਲਿਆਈ ਤੇ ਹਰਾ ਵੀ ਵੱਢ ਲਿਆਈ।
ਚਾਰ ਵੀ ਲਿਆਇਆ, ਹਰਾ ਵੀ ਲਿਆ। ਵੀਰੀ ਵੀਰੀ ਵਰਗਾ ਵੀਰੀ।
ਤੇ ਅਸੀਂ ਦੋਵਾਂ ਨੇ ਕੱਲੀ ਰਹਿੰਦੇ ਸੁਬਹ ਨੇ ਕੁਛ ਵੀ ਨਹੀਂ ਖਾਧਾ, ਇੱਕ ਰੋਟੀ ਖਾਧੀ ਆ ਦੋਵਾਂ ਨੇ, ਉਹ ਵੀ ਅੱਧੀ ਅੱਧੀ।
ਮੇਰੇ ਪੁੱਤਾਂ ਨੇ ਹਜੇ ਤਿਆਰ ਕਰੀ ਜਾਂਦੇ ਆ।
ਹੋਏ ਹੋਏ, ਤਿਆਰ ਕਰ ਤਿਆਰ ਕਰੀ ਹੁਣ ਕਰਾ ਦਿੰਦੀ ਤੂੰ। ਪਤਾ ਕਿੰਨਾ ਔਖਾ ਤਿਆਰ ਕੀਤਾ।
ਤੈਨੂੰ ਭੂਆ ਵਰਗਿਆਂ ਨੇ ਮਿਸ ਕੀਤਾ ਸੀ ਕਿ ਨਾ ਉਹ ਨਹੀਂ ਆਈ
ਹਾਂ, ਬਸ।
ਹੈ।
ਇਹ ਭਾਈ ਇਹਦਾ ਉਹ ਬਣਾਈ ਜਾਂਦਾ ਚਾਟ।
ਮੈਨੂੰ ਤਾਂ ਐਂ ਲੱਗਦਾ ਸੀ ਅਜੇ ਤੱਕ ਤਾਂ ਬਣਾ ਲਿਆ ਹੋਊਗਾ।
ਚੱਲ ਭੈਣੇ, ਮੈਂ ਤਾਂ ਜਾਵਾਂ, ਧਾਰਾਂ ਕੱਢਾਂ ਪਾਸੇ ਹੋ।
ਜੇ ਤੂੰ ਨਾ ਇੱਥੇ ਰਹਿੰਦੀ ਨਾ, ਤੈਨੂੰ ਪਤਾ ਚੱਲ ਜਾਂਦਾ।
ਹਾਂਜੀ,
ਇੱਥੇ ਬੀਬੀ ਦੇ ਕੱਪੜੇ ਰੱਖ ਦੇ, ਉਹ ਬਦਲ ਲੂਗੀ। ਆਹ ਸਹੀ ਆ।
ਰੱਖ ਦੇ। ਲਓ ਜੀ, ਕੱਲ ਨਾ ਆ ਕੇ ਆਪਦੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋ ਗਏ ਸੀਗੇ, ਤਾਂ ਕਰਕੇ ਜਿਹੜਾ ਬਲੌਗ ਦਾ ਆਪਾਂ ਤੋਂ ਐਂਡ ਨਹੀਂ ਹੋਇਆ ਸੀ। ਮੈਂ ਕਿਹਾ ਚਲੋ ਹੁਣ ਆਪਾਂ ਐਂਡ ਕਰਦੇ ਆ ਤੇ ਚਲੋ ਆਪ ਜਾ ਆਏ, ਜਿੰਨਾ ਕੁ ਟਾਈਮ ਜਾ ਕੇ ਆਏ ਹਨਾ, ਪਤਾ ਲਿਆਏ, ਨਾਲੇ ਮਿਲੇ ਆਏ ਤੇ ਨਾਲੇ ਬੀਬੀ ਨੂੰ ਮਨਾ ਮਿਲਾ ਲਿਆਏ। ਬੀਬੀ ਵਿਚਾਰੀ ਬਹੁਤ ਟਾਈਮ ਬਾਅਦ ਗਈ ਸੀ। ਚਲ ਇੰਨੇ ਨਾਲ ਜਿਵੇਂ ਕਹਿੰਦੇ ਹੁੰਦੇ ਵੀ ਬੰਦੇ ਦਾ ਪਾਸਾ ਜਿਹਾ ਥੱਲੇ ਆ ਜਾਂਦਾ, ਕਿਉਂਕਿ ਸਾਰੇ ਜਾ ਆਉਂਦੇ ਹੁੰਦੇ ਸੀਗੇ ਤੇ ਇਹ ਵਿਚਾਰੀ ਫਿਰ ਰਹਿ ਜਾਂਦੀ ਹੁੰਦੀ ਸੀ ਜਾਂ ਬੀਬੀ ਆਪ ਹੀ ਨਹੀਂ ਜਾਂਦੀ ਹੁੰਦੀ ਸੀ। ਕੱਲ੍ਹ ਵੀ ਅਸੀਂ ਧੱਕੇ ਨਾਲ ਹੀ ਲੈ ਕੇ ਗਏ ਸੀ ਵੀ ਚੱਲ ਕੁਛ ਨਹੀਂ ਹੁੰਦਾ, ਵੀ ਆਪਾਂ ਕਿਹੜਾ ਰਾਤ ਰਹਿਣੀ ਆ, ਵੀ ਆਥਣ ਨੂੰ ਮੁੜਨਾ ਗਾ ਤੇ ਵੀ ਨਾਲ ਮੁੜ ਆਏਂਗੀ ਤੂੰ। ਚਲੋ ਵਧੀਆ, ਸਾਰਿਆਂ ਨੂੰ ਮਿਲਿਆ ਈ ਤੇ ਇਸ ਦੇ ਨਾਲ ਹੀ ਮੈਨੂੰ ਆਸ ਹੈ ਕਿ ਤੁਹਾਨੂੰ ਜਿਹੜਾ ਇਹ ਵਾਲਾ ਸਾਡਾ ਬਲੌਗ ਹੈ ਜ਼ਰੂਰ ਪਸੰਦ ਆਇਆ ਹੋਊਗਾ। ਤੇ ਲਓ ਜਿਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਜਿਹੜਾ ਵੀ ਉੱਪਰ ਵੀ ਆਪ ਬਲੌਗ ਪਾਉਣੇ ਆ ਉਹਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ, ਬਾਏ।